ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਜੈ ਜਵਾਨ। ਇਸ ਪ੍ਰੋਗਰਾਮ ਦੇ ਤਹਿਤ ਤੁਸੀਂ ਜਾਣਦੇ ਹੋ ਕਿ ਅਸੀਂ ਭਾਰਤੀ ਫੌਜ ਦੇ ਉਹਨਾਂ ਜਵਾਨਸ ਤੇ ਅਫਸਰਸ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਦੇਸ਼ ਦੀ ਸੇਵਾ ਵਿੱਚ ਲਾਇਆ ਹੁੰਦਾ ਹੈ। ਇਸੇ ਲੜੀ ਦੇ ਤਹਿਤ ਪਿਆਰੇ ਦਰਸ਼ਕੋ, ਅੱਜ ਮੈਂ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ, ਉਸ ਸ਼ਖਸੀਅਤ ਨੇ ਲਗਭਗ ਚਾਲੀ ਵਰ੍ਹੇ ਦੇਸ਼ ਦੀ ਸੇਵਾ ਕੀਤੀ। ਤੋ ਆਓ ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦੇ ਹਾਂ। ਮੇਰੇ ਬਿਲਕੁਲ ਨਾਲ ਅੱਜ ਸਾਡੇ ਸਟੂਡੀਓ 'ਚ ਨੇ ਮੇਜਰ ਜਨਰਲ ਲਖਵਿੰਦਰ ਸਿੰਘ ਵੋਹਰਾ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਲਵਿੰਦਰ ਸਿੰਘ ਜੀ, ਤੇ ਜੋ ਜੋ ਮੇਰੇ ਦੂਰ ਦਰਾਜ ਬੈਠ ਕੇ ਮੇਰੇ ਫੌਜੀ ਭਰਾ ਭਾਵੇਂ ਸਰਵਿੰਗ ਹੋਣ ਜਾਂ ਰਿਟਾਇਰਡ ਹੋਣ, ਸਾਰਿਆਂ ਨੂੰ ਮੇਰੀ ਜੈ ਹਿੰਦ ਤੇ ਸਤਿ ਸ਼੍ਰੀ ਅਕਾਲ।
ਬੜਾ ਚੰਗਾ ਲੱਗ ਰਿਹਾ ਸਰ ਕਿ ਅੱਜ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਹੈ। ਤੁਸੀਂ ਦੱਸਿਆ ਕਿ ਲਗਭਗ ਚਾਲੀ ਵਰ੍ਹੇ ਤੁਸੀਂ ਦੇਸ਼ ਦੀ ਸੇਵਾ ਕੀਤੀ ਹੈ ਔਰ ਭਾਰਤੀ ਫੌਜ ਵਿੱਚ ਮੈਡੀਕਲ ਕੋਰ 'ਚ ਤੁਸੀਂ ਬਹੁਤ ਉੱਚ ਅਹੁਦੇ ਤੋਂ ਜਿਹੜੇ ਰਿਟਾਇਰ ਹੋਏ। ਤੇ ਝਾਤ ਮਾਰਦੇ ਹਾਂ ਤੁਹਾਡੀ ਜ਼ਿੰਦਗੀ ਬਾਰੇ ਕਿ ਤੁਸੀਂ ਸਾਢੇ ਕੁ ਸੋਲਾਂ ਸਾਲ ਦੀ ਉਮਰ 'ਚ ਜਿਹੜੀ ਹੈ ਉਹ ਇੱਕ ਮੈਡੀਕਲ ਕਾਲਜ ਵਿੱਚ ਤੁਸੀਂ ਚਲੇ ਗਏ। ਮੈਂ ਤੁਹਾਡੇ ਬਚਪਨ ਤੇ ਤੁਹਾਡੀ ਮੁੱਢਲੀ ਜਿਹੜੀ ਹੈ ਉਹ ਐਜੂਕੇਸ਼ਨ ਬਾਰੇ ਪੁੱਛਣਾ ਚਾਹੁੰਦਾ। ਮੁੱਢਲੀ ਪੜ੍ਹਾਈ ਕਿੱਥੇ, ਬਚਪਨ ਤੁਹਾਡਾ ਹੋਇਆ ਤੇ ਇਹ ਚੇਟਕ ਜਿਹੜੀ ਹੈ ਤੁਹਾਨੂੰ ਆਰਮੀ ਦੀ, ਇਹ ਕਿਵੇਂ ਲੱਗੀ?
ਦੇਖੋ ਜੀ, ਮੇਰਾ ਜਨਮ ਹੋਇਆ ਦਿੱਲੀ ਵਿੱਚ। ਮੇਰੇ ਪਿਤਾ ਜੀ ਔਰ ਪਰਿਵਾਰ ਪਿੱਛੋਂ ਰਾਵਲਪਿੰਡੀ ਤੋਂ ਆਏ ਸੀਗੇ ਤੇ ਜਦੋਂ ਮੈਂ ਛੋਟਾ ਹੀ ਸੀਗਾ ਤੇ ਮੈਨੂੰ ਪਹਿਲੇ ਤੇ ਪ੍ਰਾਇਮਰੀ ਐਜੂਕੇਸ਼ਨ ਜਿਹੜੀ ਕ੍ਰਿਸਚੀਅਨ ਸਕੂਲ, ਇੱਕ ਰੋਜ਼ਰੀ ਸਕੂਲ ਹੁੰਦਾ ਸੀ, ਉੱਥੇ ਸੀ।
ਜੀ।
ਫਿਰ ਦੇਖਦੇ ਦੇਖਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਦੋਂ ਪਹਿਲਾ ਦਿੱਲੀ ਦੇ ਵਿੱਚ ਸਥਾਪਿਤ ਹੋਇਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਪਿਤਾ ਜੀ ਗੁਰਦੁਆਰੇ ਦੇ ਨਾਲ ਕਾਫੀ ਜੁੜੇ ਸੀ। ਉਹਨਾਂ ਨੂੰ ਪਤਾ ਲੱਗਿਆ ਤੇ ਮੈਂ ਹੀ ਸਭ ਤੋਂ ਛੋਟਾ ਸੀਗਾ ਤੇ ਉਹਨਾਂ ਨੇ ਚੌਥੀ ਕਲਾਸ 'ਚ ਮੈਨੂੰ ਉੱਥੋਂ ਕ੍ਰਿਸਚੀਅਨ ਸਕੂਲ ਤੋਂ ਚੁੱਕ ਕੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪਾਤਾ।
ਜੀ।
ਤੇ ਉਹ ਪ੍ਰਾਇਮਰੀ ਐਜੂਕੇਸ਼ਨ ਉੱਥੋਂ ਹੋਣ ਤੋਂ ਬਾਅਦ ਫਿਰ ਪ੍ਰੀ ਮੈਡੀਕਲ ਕਰਕੇ ਜਦੋਂ ਮੈਂ ਚੰਡੀਗੜ੍ਹ ਗਿਆ, ਪ੍ਰੀ ਮੈਡੀਕਲ ਕਰਨ ਤੋਂ ਬਾਅਦ ਫਿਰ ਮੇਰੀ Armed Forces Medical College Pune selection ਹੋ ਗਈ ਤੇ ਮੈਡੀਕਲ ਮੈਂ ਉੱਥੋਂ ਕੀਤਾ।
ਜੀ। ਜੀ।
ਤੇ ਉਸ ਤੋਂ ਬਾਅਦ ਦਾ ਸਾਰਾ ਜ਼ਿੰਦਗੀ ਦਾ ਸਫ਼ਰ ਫਿਰ ਫੌਜ 'ਚ ਹੀ ਰਿਹਾ।
ਜੀ, ਬੜਾ ਚੰਗਾ ਲੱਗ ਰਿਹਾ ਕਿ ਇੱਕ ਜਿਹੜਾ ਸਾਢੇ ਸੋਲਾਂ ਸਾਲ ਦੀ ਉਮਰ 'ਚ ਜਦੋਂ ਤੁਸੀਂ ਆਪਣੀ ਪਲੱਸ ਟੂ ਦੀ ਪੜ੍ਹਾਈ, ਜੇ ਕਹਿ ਲਵਾਂ ਮੈਂ ਤਾਂ ਸ਼ਾਇਦ ਕੋਈ ਅਤਕਥਨੀ ਨਾ ਹੋਵੇ, ਕਿਉਂਕਿ ਸਾਢੇ ਸੋਲਾਂ ਸਤਾਰਾਂ ਸਾਲ ਦੀ ਜਿਹੜੀ ਬਾਰ੍ਹਵੀਂ ਕਲਾਸ ਹੈ ਉਹ ਕੰਪਲੀਟ ਹੋ ਜਾਂਦੀ ਹੈ, ਉਦੋਂ ਤੁਸੀਂ ਜਲਦੀ ਨਾਲ ਹੀ ਜਿਹੜਾ ਐਮ ਬੀ ਬੀ ਐਸ ਵਿੱਚ ਦਾਖਲਾ ਤੁਹਾਨੂੰ ਮਿਲਿਆ ਤੇ ਤੁਸੀਂ ਪੂਨੇ ਚਲੇ ਗਏ।
ਆਰਮੀ 'ਚ ਜਾਣ ਦਾ ਜਿਹੜਾ ਰੁਝਾਨ ਹੈ ਜਾਂ ਏਸੀ ਕਾਲਜ ਵਿੱਚ ਜਾਣ ਦਾ ਰੁਝਾਨ ਜਿਹੜਾ, ਉਹ ਤੁਹਾਡਾ ਕਿੱਦਾਂ ਹੋਇਆ? ਮਤਲਬ ਫੌਜ ਨਾਲ ਥੋੜ੍ਹਾ ਤੁਹਾਨੂੰ ਕੀ ਪਰਿਵਾਰ ਸੰਬੰਧਿਤ ਸੀ ਜਾਂ ਕੋਈ ਘਰ ਦਾ ਪਹਿਲਾਂ ਸੀ, ਉਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਬਲਵਿੰਦਰ ਜੀ, ਇਹ ਬੜੀ ਇੰਟਰਸਟਿੰਗ ਸਿਚੁਏਸ਼ਨ ਹੈ ਕਿ ਮੇਰੇ ਪਿਤਾ ਜੀ ਐਕਚੁਅਲੀ ਇੰਜੀਨੀਅਰ ਸੀ, ਬਿਜ਼ਨਸਮੈਨ ਸੀ, ਤੇ ਮੇਰੇ ਦੋਨੋਂ ਵੱਡੇ ਭਾਈ ਸਾਹਿਬ ਵੀ ਉਸੇ ਲਾਈਨ 'ਚ ਇੰਜੀਨੀਅਰਿੰਗ ਕਰਕੇ ਪਿਤਾ ਜੀ ਨਾਲ ਬਿਜ਼ਨਸ 'ਚ ਚਲੇ ਗਏ।
ਜੀ
ਪਰ ਕਿਤੇ ਮੈਨੂੰ ਡਾਕਟਰ ਬਣਨ ਦਾ ਸ਼ੌਂਕ ਸੀਗਾ ਤੇ ਮੈਂ ਪਿਤਾ ਜੀ ਨੂੰ ਕਿਹਾ ਕਿ ਮੈਂ ਡਾਕਟਰ ਬਣਨਾ, ਤੇ ਉਹਨਾਂ ਨੇ ਕਿਹਾ ਠੀਕ ਹੈ। ਤੋ ਐਡਮਿਸ਼ਨ ਜਿਹੜੀ ਮੇਰੀ ਬਾਈ ਚਾਂਸ ਕੰਪੀਟੀਸ਼ਨ ਦਾ ਜ਼ਮਾਨਾ ਸੀ, ਮੇਰੀ ਐਡਮਿਸ਼ਨ ਕਿਸਮਤ ਨਾਲ ਏ ਐਫ ਐਮ ਸੀ ਪੂਨੇ ਹੋ ਗਈ।
ਜੀ।
ਤੇ ਜਦੋਂ ਮੈਂ ਗਿਆ ਤੇ ਮੇਰੀ ਸਿਵਲੀਅਨ ਹੀ ਬੈਕਗਰਾਉਂਡ ਸੀ, ਮੇਰੇ ਪਿਛੋਕੜ ਕੋਈ ਆਰਮੀ 'ਚ ਨਹੀਂ ਸੀਗੇ।
ਜੀ।
ਤੇ ਜਾਣ ਤੋਂ ਪਹਿਲੇ ਪਿਤਾ ਜੀ ਨੇ ਕਿਹਾ ਸੀ, ਤੂੰ ਇਹ ਕਰਕੇ ਆ ਜਾ, ਫਿਰ ਤੇਰਾ ਮੈਂ ਹਸਪਤਾਲ ਖੋਲ੍ਹ ਦਿਆਂਗਾ, ਫਿਰ ਤੂੰ ਮਰੀਜ਼ਾਂ ਦੀ ਸੇਵਾ ਕਰੀ।
ਜੀ।
ਉਸੇ ਖਿਆਲ ਨਾਲ ਮੈਂ ਗਿਆ ਸੀ।
ਜੀ।
ਸੱਚੀ ਗੱਲ ਹੈ ਕਿ ਇੰਟਰਵਿਊ 'ਚ ਮੈਨੂੰ ਉਹਨਾਂ ਨੇ ਪੁੱਛਿਆ ਵੀ ਸੀ ਕਿ ਤੁਸੀਂ ਆਰਮੀ 'ਚ ਆਉਣਾ ਚਾਹੋਗੇ ਕਿ ਨਹੀਂ?
ਜੀ।
ਮੈਂ ਕਿਹਾ ਜੀ ਮੈਂ ਨਹੀਂ ਆਉਣਾ ਚਾਹਾਂਗਾ।
ਜੀ।
ਛੋਟੀ ਉਮਰ ਸੀ, ਇੰਨਾ ਜ਼ਿਆਦਾ ਤਜਰਬਾ ਨਹੀਂ ਸੀ। ਮੈਂ ਕਿਹਾ ਸ਼ਾਇਦ ਲੈਣ ਹੀ ਨਾ, ਪਰ ਉਹਨਾਂ ਨੇ ਲੈ ਲਿਆ।
ਜੀ। ਜੀ।
ਤੇ ਜਦੋਂ ਫਾਈਨਲ ਟਰਮ ਆ ਗਈ ਸਾਢੇ ਚਾਰ ਸਾਲਾਂ ਬਾਅਦ, ਤੇ ਉੱਥੇ ਨੋਟਿਸ ਲੱਗਿਆ ਸੀ ਬੋਰਡ 'ਤੇ ਕਿ ਜਿਹੜੇ ਜਿਹੜੇ ਬੱਚੇ ਹੁਣ ਵੀ ਆਰਮੀ ਆਪਟ ਕਰਨਾ ਚਾਹਣ ਕਰ ਸਕਦੇ ਆ, ਲਾਸਟ ਚਾਂਸ।
ਜੀ।
ਮੈਂ ਬਿਨਾਂ ਕਿਸੇ ਨੂੰ ਪੁੱਛੇ ਆਪਣਾ ਨਾਂ ਲਿਖਾਤਾ।
ਜੀ।
ਉਹ ਕਿਸਮਤ ਦਾ ਖੇਡ ਹੈ ਜੀ, ਮੈਂ ਪਿਤਾ ਜੀ ਨੂੰ ਦੱਸਿਆ ਵੀ ਨਹੀਂ, ਤੇ ਬਾਅਦ 'ਚ ਮੈਂ ਥੋੜ੍ਹੀ ਝਿੜਕਾਂ ਵੀ ਪਈਆਂ ਕਿ ਤੂੰ ਮੇਰੇ ਤੋਂ ਪੁੱਛੇ ਬਿਨਾਂ ਫੌਜ ਦੇ ਵਿੱਚ ਭਰਤੀ ਹੋ ਗਿਆ।
ਜੀ।
ਪਰ ਕੋਈ ਰਿਗਰੈਟ ਨਹੀਂ ਹੈ ਜੀ, ਬਹੁਤ ਅੱਛਾ ਜੀਵਨ ਬੀਤਿਆ।
ਦੇਖੋ, ਫੌਜ ਦੀ ਜ਼ਿੰਦਗੀ ਜਨਰਲ ਸਾਹਿਬ ਕਿੱਦਾਂ ਦੀ ਹੈ ਕਿ ਕਈ ਵਾਰੀ ਜਦੋਂ ਤੁਹਾਨੂੰ ਉਸ ਅਕਾਲ ਪੁਰਖ ਨੇ, ਉਸ ਪਰਮਾਤਮਾ ਨੇ ਇੱਦਾਂ ਦਾ ਮੌਕਾ ਦੇਣਾ ਹੁੰਦਾ ਕਿ ਤੁਸੀਂ ਬਿਨਾਂ ਪੁੱਛੇ ਤੋਂ ਜਿਹੜਾ ਉਹ ਆਰਮੀ ਜੁਆਇਨ ਕੀਤੀ ਔਰ ਘਰ ਦਾ ਸਹਿਯੋਗ ਵੀ ਮਿਲਿਆ। ਇਹ ਜਿਹੜੀ ਤੁਸੀਂ ਇੱਕ ਮੈਡੀਕਲ ਕੋਰ ਹੈ, ਜਿਹੜੀ ਆਰਮੀ ਮੈਡੀਕਲ ਕੋਰ ਹੈ, ਉਹ ਤੁਸੀਂ ਜੁਆਇਨ ਕੀਤੀ। ਫੌਜ ਵਿੱਚ ਜਿਹੜੀ ਤੁਹਾਡੀ ਕੋਰ ਹੈ, ਇਹਦਾ ਕੀ ਅਸਲ 'ਚ ਕੰਮ ਹੈ, ਕਿੱਦਾਂ ਦਾ ਕੰਮ ਫੌਜ ਵਿੱਚ ਕਰਦੀ ਹੈ?
ਦੇਖੋ ਜੀ, ਆਰਮੀ ਮੈਡੀਕਲ ਕੋਰ ਦੀ ਆਪਣਾ ਇੱਕ ਬੜਾ ਵੱਡਾ ਲੰਬਾ ਚੌੜਾ ਇਤਿਹਾਸ ਹੈ ਤੇ ਉਹਦੇ 'ਤੇ ਮੈਂ ਬਹੁਤਾ ਨਾ ਜਾਵਾਂਗਾ।
ਜੀ। ਜੀ।
ਢਾਈ ਸੌ ਸਾਲ ਤੋਂ ਜ਼ਿਆਦਾ ਹੋ ਗਏ ਨੇ।
ਜੀ।
ਆਰਮੀ ਦੇ ਵਿੱਚ ਹਮੇਸ਼ਾ ਡਾਕਟਰਾਂ ਦੀ ਮੈਡੀਕਲ ਸਰਵਿਸ ਦੀ ਜ਼ਰੂਰਤ ਤਾਂ ਹੈ ਹੀ ਹੈ, ਉਹ ਕੋਈ ਐਕਸਪਲੇਨ ਕਰਨ ਦੀ ਲੋੜ ਨਹੀਂ।
ਜੀ।
ਤੇ ਬਹੁਤ ਹੀ ਅੱਛੀ ਸੇਵਾਵਾਂ ਨਿਭਾ ਰਹੇ ਆ ਅੱਜ ਤੱਕ।
ਜੀ।
ਔਰ ਤਿੰਨੋਂ ਜਿਹੜੇ ਆਰਮਡ ਫੋਰਸ ਦੇ ਵਿੰਗਸ ਹੈਗੇ, ਆਰਮੀ, ਨੇਵੀ, ਏਅਰ ਫੋਰਸ, ਤਿੰਨਾਂ ਦੇ ਵਿੱਚ ਇਕੁਅਲੀ ਮੈਡੀਕਲ ਕੋਰ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ।
ਜੀ।
ਔਰ ਦੇਖਦਿਆਂ ਦੇਖਦਿਆਂ ਹੁਣ ਉੱਨੀ ਸੌ ਛਿਹੱਤਰ 'ਚ ਮੇਰੀ ਕਮਿਸ਼ਨ ਹੋ ਗਈ ਸੀ।
ਜੀ।
ਤੇ ਇੰਨੇ ਦਸ਼ਕਾਂ ਨੂੰ ਦੇਖਦੇ ਤੇ ਇੰਨੀ ਤਰੱਕੀ ਜਿੰਨੀ ਆਰਮਡ ਫੋਰਸਸ ਮੈਡੀਕਲ ਸਰਵਿਸਿਜ਼ ਦੀ ਅਸੀਂ ਦੇਖੀ ਹੈ, ਜੋ ਟੈਕਨੋਲੋਜੀ, ਜੋ ਨੌਲੇਜ, ਤਜਰਬਾ, ਫੈਸਿਲਿਟੀਜ਼ ਅੱਜ ਅਸੀਂ ਦੇ ਪਾ ਰਹੇ ਹਾਂ ਆਪਣੇ ਮਰੀਜ਼ਾਂ ਨੂੰ, ਭਾਵੇਂ ਉਹ ਸਰਵਿੰਗ ਹੋਣ, ਉਹਨਾਂ ਦੀਆਂ ਫੈਮਿਲੀਜ਼ ਹੋਣ ਜਾਂ ਵੈਟਰਨਸ ਹੋਣ, ਤੇ ਹਾਈ ਦਰਜੇ ਦੀ medical treatment, surgical speciality treatment ਸਾਰਾ ਕੁਝ ਆਪਾਂ ਦੇ ਪਾ ਰਹੇ ਹਾਂ। ਤਾਂ ਬੜਾ ਗਰਵ ਜਿਹਾ ਹੁੰਦਾ ਕਿ ਇਸ ਐਡੇ ਵੱਡੇ ਮਹਿਕਮੇ ਦੇ ਵਿੱਚ ਸਾਡਾ ਵੀ ਛੋਟਾ ਮੋਟਾ ਯੋਗਦਾਨ ਪਾ ਸਕੇ ਅਸੀਂ।
ਤੁਸੀਂ ਫੌਜ ਜੁਆਇਨ ਕੀਤੀ, ਚਾਲੀ ਵਰ੍ਹੇ ਤੁਸੀਂ ਦੇਸ਼ ਦੀ ਸੇਵਾ 'ਚ ਲਾ ਦਿੱਤੇ। ਤੁਸੀਂ ਇੱਕ ਲੈਫਟੀਨੈਂਟ ਭਰਤੀ ਹੋ ਕੇ ਇੱਕ ਜਰਨੈਲ ਦੇ ਤੌਰ ਤੇ, ਇੱਕ ਜਨਰਲ ਦੇ ਤੌਰ ਤੇ ਜਿਹੜਾ ਰਿਟਾਇਰ ਹੋਏ। ਟ੍ਰੇਨਿੰਗ ਤੋਂ ਬਾਅਦ ਫਿਰ ਮਾਂ-ਬਾਪ, ਜਨਰਲ ਸਾਹਿਬ, ਸੋਚਦਾ ਕਿ ਮੁੰਡੇ ਦੀ ਹੁਣ ਸ਼ਾਦੀ ਹੋ ਜਾਣੀ ਚਾਹੀਦੀ ਹੈ, ਮੁੰਡੇ ਦਾ ਵਿਆਹ ਹੋ ਜਾਣਾ ਚਾਹੀਦਾ। ਆਪਣੀ ਨਿੱਜੀ ਜ਼ਿੰਦਗੀ ਬਾਰੇ ਥੋੜ੍ਹਾ ਜਿਹਾ, ਆਪਣੇ ਪਰਿਵਾਰ ਬਾਰੇ ਜ਼ਰੂਰ ਜਾਣਕਾਰੀ ਦਿਓ।
ਮੈਂ ਆਪਣੇ ਘਰ ਦਾ ਸਭ ਤੋਂ ਛੋਟਾ ਸੀ ਜੀ। ਅਸੀਂ ਛੇ ਭੈਣ ਭਰਾ ਸੀ ਤੇ ਮੈਂ ਸਭ ਤੋਂ ਛੋਟਾ ਸੀ। ਤੇ ਜਦੋਂ ਮੇਰਾ ਹਾਲੀ ਫਾਈਨਲ ਈਅਰ ਹੀ ਚੱਲ ਰਿਹਾ ਸੀ ਤੇ ਜਿਸ ਤਰ੍ਹਾਂ ਹੁੰਦਾ ਹੈ ਪਰਿਵਾਰਾਂ ਵਿੱਚ, ਪਰਿਵਾਰ ਦਾ ਵਿਚਾਰ ਸੀ ਕਿ ਹੁਣ ਮੁੰਡੇ ਦੀ ਪੱਕੀ ਸਰਕਾਰੀ ਨੌਕਰੀ ਵੀ ਲੱਗ ਗਈ ਹੈ, ਪੜ੍ਹ ਲਿਖ ਗਿਆ, ਡਾਕਟਰ ਹੈ, ਤਾਂ ਇਹਦੇ ਲਈ ਕੋਈ ਕੁੜੀ ਲੱਭ ਲਈ ਜਾਏ।
ਜੀ ਜੀ
ਸੋ ਉਹਨਾਂ ਨੇ ਮੇਰੀ ਜੀਵਨ ਸੰਗਣੀ ਲੱਭ ਲਈ ਸੀ।
ਜੀ।
ਤੇ ਬੜੀ ਛੋਟੀ ਉਮਰ 'ਚ ਹੀ, ਮਤਲਬ ਮੇਰਾ ਮੈਡੀਕਲ ਖਤਮ ਹੋਇਆ, ਇੰਟਰਨਸ਼ਿਪ ਜਿਹੜੀ ਹੁੰਦੀ ਕੰਪਲਸਰੀ ਇੱਕ ਸਾਲ ਦੀ, ਉਹ ਕੰਪਲੀਟ ਹੋਈ ਤੇ ਨਾਲ ਦੀ ਨਾਲ ਮੇਰਾ ਵਿਆਹ ਹੋ ਗਿਆ ਜੀ।
ਜੀ।
ਬਹੁਤ ਯੰਗ ਏਜ ਮੇਰਾ ਵਿਆਹ ਹੋ ਗਿਆ ਐਕਚੁਅਲੀ।
ਇੱਕ ਜਦੋਂ ਇੱਕ ਫੌਜੀ ਦੀ ਗੱਲ ਕਰਦੇ ਹਾਂ, ਤੁਸੀਂ ਘਰੋਂ ਬਾਹਰ ਰਹਿੰਦੇ ਹੋ, ਨਾਲ ਨਾਲ ਚੱਲਦੇ ਹੋ ਫੌਜ ਦੇ, ਬੜੀਆਂ ਥਾਵਾਂ ਤੁਹਾਨੂੰ ਦੇਖਣ ਦਾ ਮੌਕਾ ਵੀ ਮਿਲਦਾ। ਪਰਿਵਾਰ ਦਾ ਕਿੰਨਾ ਕੁ ਸਹਿਯੋਗ, ਤੁਹਾਡੀ ਵਾਈਫ ਦਾ ਕਿੰਨਾ ਕੁ ਸਹਿਯੋਗ, ਜਾਂ ਜਿਹੜਾ ਜਿਹੜੀਆਂ ਆਰਮੀ ਅਫਸਰਸ ਦੀਆਂ ਜਾਂ ਫੌਜੀਆਂ ਦੀਆਂ ਉਹ ਆਰ ਜੇ ਸੀ ਓਜ਼ ਦੀ ਵਾਈਫਸ ਹੈ, ਉਹਨਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ?
ਦੇਖੋ ਜੀ, ਇਹ ਤਾਂ ਕਹਿਣ ਦੀ ਕੋਈ ਬਹੁਤ ਲੋੜ ਨਹੀਂ ਹੈ, ਸਾਰਿਆਂ ਨੂੰ ਪਤਾ ਹੈ ਕਿ ਬਗੈਰ ਅੱਛੇ ਫੈਮਿਲੀ ਪਾਰਟਨਰ ਜਾਂ ਲਾਈਫ ਪਾਰਟਨਰ ਦੇ ਜਾਂ ਪਿੱਛੋਂ ਫੈਮਿਲੀ ਦੇ ਸਪੋਰਟ ਦੇ ਕੋਈ ਵੀ ਫੌਜੀ ਜਾਂ ਜਵਾਨ ਜਾਂ ਅਫਸਰ ਪੂਰੇ ਦਿਲ ਨਾਲ ਸੇਵਾ ਕਰਨ 'ਚ ਔਖ ਹੁੰਦਾ ਹੈ। ਤੇ ਜੇ ਪਿੱਛੇ ਤੁਹਾਡਾ ਪਤਾ ਹੈ ਕਿ ਮੇਰੀ ਵਾਈਫ ਹੈ ਜੋ ਮੇਰੇ ਬੱਚੇ ਦੇਖੇਗੀ, ਘਰ ਦੇਖੇਗੀ ਜਾਂ ਮੇਰੇ ਮਾਪਿਆਂ ਦਾ ਖਿਆਲ ਕਰੇਗੀ, ਤਾਂ ਉਹ ਅਗਰ ਇੰਨੀ ਨੌਲੇਜ ਹੋਏ ਤਾਂ ਫਿਰ ਉਹ ਬੰਦਾ ਜਾਨ ਕੁਰਬਾਨ ਕਰਨ ਨੂੰ ਤਿਆਰ ਹੀ ਰਹਿੰਦਾ ਹੈ। ਤਾਂ ਬਹੁਤ ਜ਼ਰੂਰੀ ਹੈ। ਕਿਸਮਤ ਨਾਲ ਜਿਨ੍ਹਾਂ ਨੂੰ ਅੱਛੇ ਪਾਰਟਨਰ ਮਿਲਦੇ ਨੇ, ਮੈਂ ਵੀ ਖੁਸ਼ਕਿਸਮਤ ਰਿਹਾ ਕਿ ਮੇਰੀ ਵਾਈਫ ਨੇ ਮੇਰੀ ਬਹੁਤ ਹੱਥ ਪਕੜ ਕੇ ਨਾਲ ਅਸੀਂ ਇਕੱਠੇ ਰਹੇ ਹਾਂ।
ਤੁਸੀਂ ਇੱਕ ਡਾਕਟਰ ਦੇ ਤੌਰ ਤੇ ਆਰਮੀ 'ਚ ਰਹੇ ਹੋ, ਕੋਈ ਸਪੈਸ਼ਲਾਈਜੇਸ਼ਨ ਵੀ ਕੀਤੀ ਤੁਸੀਂ?
ਹਾਂਜੀ, ਸਾਡਾ ਜੰਗ ਦਾ ਮੈਦਾਨ ਤੇ ਸਦਾ ਤੋਂ ਹਸਪਤਾਲ ਹੀ ਰਹੇ ਨੇ।
ਜੀ।
ਸ਼ੁਰੂ ਦੇ ਦੋ ਤਿੰਨ ਸਾਲ ਅਸੀਂ ਫੀਲਡ ਸਰਵਿਸ, ਜਿਸ ਤਰ੍ਹਾਂ ਸਾਰੇ ਯੰਗ ਡਾਕਟਰ ਜਾਂਦੇ ਨੇ, ਤਾਂ ਅਸੀਂ ਵੀ ਜਵਾਨਾਂ ਨਾਲ, ਯੂਨਿਟਾਂ ਨਾਲ ਅੱਗੇ ਤੋਂ ਅੱਗੇ ਫਾਰਵਰਡ ਪੋਸਟ ਤੱਕ ਡਿਊਟੀਆਂ ਸਾਰੇ ਕਰਦੇ ਨੇ।
ਜੀ,
ਪਰ ਆਫਟਰ ਦੋ ਤਿੰਨ ਸਾਲਾਂ ਦੇ ਬਾਅਦ ਮੇਰੀ ਸਿਲੈਕਸ਼ਨ ਹੋ ਗਈ ਸਰਜਰੀ ਵਾਸਤੇ, ਤੇ ਪਹਿਲੇ ਮੈਂ ਜਨਰਲ ਸਰਜਰੀ ਦੀ ਡਿਗਰੀ ਲੈ ਲਈ। ਫਿਰ ਉਸ ਤੋਂ ਬਾਅਦ ਦੋ ਤਿੰਨ ਸਾਲਾਂ ਨੂੰ ਬਾਅਦ ਮੈਨੂੰ ਉਹਨਾਂ ਨੇ ਸਿਲੈਕਟ ਕਰਕੇ ਤੇ ਕੈਂਸਰ ਵਾਲੇ ਪਾਸੇ ਸਰਜੀਕਲ ਔਂਕੋਲੋਜੀ ਵਿੱਚ ਸਿਲੈਕਟ ਕਰ ਲਿਆ ਜੀ।
ਜੀ।
ਤੇ ਉਹ ਸਾਰੀ ਪੜ੍ਹਾਈ ਲਿਖਾਈ, ਟ੍ਰੇਨਿੰਗ, ਤਜਰਬਾ ਜਿਹੜਾ ਫੌਜ ਦਾ ਹੋਇਆ, ਫਿਰ ਟਾਟਾ ਮੈਮੋਰੀਅਲ ਹਸਪੀਟਲ ਬੰਬੇ, ਫਿਰ ਬਾਹਰ ਜਾਣ ਦਾ ਵੀ ਮੈਨੂੰ ਮੌਕਾ ਮਿਲ ਗਿਆ, ਲੰਡਨ ਵੀ ਗਏ, ਨਿਊਯਾਰਕ ਵੀ ਗਏ। ਇਹ ਫੌਜ ਦੀ ਬਦੌਲਤ ਹੀ ਹੈ ਜੇ ਮੈਨੂੰ ਇਹ ਸਾਰੀ ਹਾਇਰ ਟ੍ਰੇਨਿੰਗ ਮਿਲ ਸਕੀ। ਇਹ ਸਾਰੇ ਜੋ ਮੇਰੀ ਜਰਨੀ ਰਹੀ ਹੈ ਐਜੂਕੇਸ਼ਨ ਦੀ, ਤਦ ਬੱਚੇ ਵੀ ਛੋਟੇ ਛੋਟੇ ਸੀ, ਤਾਂ ਮੇਰੀ ਵਾਈਫ ਨੇ ਬਹੁਤ ਜ਼ਿਆਦਾ ਮੇਰਾ ਸਾਥ ਦਿੱਤਾ ਹੈ। ਤੇ ਉਹਨਾਂ ਕਰਕੇ ਹੀ ਅਸੀਂ ਜੋ ਹੈ ਪ੍ਰੋਪਰ ਆਪਣੀ ਟ੍ਰੇਨਿੰਗ ਕਰ ਪਾਏ ਜੀ। ਤੇ ਮੇਰੇ ਵੀ ਬੱਚੇ ਸਭ ਅੱਛੀ ਤਰ੍ਹਾਂ ਸੈੱਟ ਹੋ ਗਏ ਫੌਜ ਕਰਕੇ।
ਜੀ
ਉਹ ਸਗੋਂ ਦੋਨੋਂ ਫੌਜੀ ਇੰਸਟੀਟਿਊਸ਼ਨ 'ਚ ਪੜ੍ਹੇ ਨੇ, ਇੱਕ ਆਰਮੀ ਕਾਲਜ ਆਫ ਇੰਜੀਨੀਅਰਿੰਗ ਤੇ ਇੱਕ Army Institute of Hotel Management.
ਜੀ ਜੀ।
ਤਾਂ ਅਸੀਂ ਤਾਂ ਪੂਰੇ ਪੂਰੇ ਫੌਜੀ ਹੋ ਗਏ।
<laughs> ਬੜਾ ਚੰਗਾ ਲੱਗਦਾ ਜੀ ਕਿ ਪਰਿਵਾਰ ਸੈੱਟ ਹੈ, ਤੁਸੀਂ ਬੱਚਿਆਂ ਨਾਲ ਰਹਿੰਦੇ ਹੋ, ਜ਼ਿੰਦਗੀ ਦਾ ਬਹੁਤ ਲੰਬਾ ਹਿੱਸਾ ਤੁਸੀਂ ਭਾਰਤੀ ਇਸ ਫੌਜ ਦੀ ਸੇਵਾ 'ਚ, ਦੇਸ਼ ਦੀ ਸੇਵਾ ਵਿੱਚ ਤੁਸੀਂ ਲਾਇਆ। ਤੁਸੀਂ ਫੌਜ ਜਿੱਥੇ ਤੁਹਾਨੂੰ ਪੂਰੇ ਦੇਸ਼ ਦੇ, ਪੂਰੇ ਮੁਲਕ ਦੇ ਲੋਕਾਂ ਨੂੰ ਮਿਲਣ ਦਾ ਮੌਕਾ ਪ੍ਰਦਾਨ ਕਰਦੀ ਹੈ, ਉੱਥੇ ਬਹੁਤ ਸਾਰੀਆਂ ਚੀਜ਼ਾਂ ਕਿਹਾ ਜਾਂਦਾ ਕਿ ਫੌਜ 'ਚ ਸਿਖਾਈਆਂ ਜਾਂਦੀਆਂ। ਕਦੇ ਕਦੇ ਤੁਸੀਂ ਗੁਣਗੁਣਾਉਂਦਿਆਂ ਵੀ ਮੈਂ ਤੁਹਾਨੂੰ ਦੇਖਿਆ ਹੈ ਕਿ ਫੌਜ 'ਚ ਗਾਣਾ ਗਾਉਣਾ ਵੀ ਸਿਖਾਇਆ ਜਾਂਦਾ।
ਫੌਜ 'ਚ ਗਾਣਾ ਗਾਣਾ ਸਿਖਾਇਆ ਤਾਂ ਨਹੀਂ ਜਾਂਦਾ, ਲੇਕਿਨ ਅਗਰ ਕਿਸੇ ਨੂੰ ਰੁਝਾਨ ਹੋਵੇ ਔਰ ਟੈਲੈਂਟ ਹੋਏ ਤੇ ਫੌਜ ਉਹਨੂੰ ਐਨਕਰੇਜ ਜ਼ਰੂਰ ਕਰ ਦਿੰਦੀ ਹੈ।
ਜੀ ਜੀ।
ਆਫ ਕੋਰਸ ਯੂਨਿਟਾਂ ਦੇ ਵਿੱਚ ਬੈਂਡ ਹੁੰਦੇ ਨੇ ਜਿਹੜੇ ਕਿ ਪ੍ਰੋਫੈਸ਼ਨਲ ਕੁਆਲਿਟੀ ਦੀ ਸਿੰਗਿੰਗ, ਮਿਊਜ਼ਿਕ, ਇਨਸਟਰੂਮੈਂਟਸ ਵਗੈਰਾ, ਪਰ ਉਹ ਤੇ ਬੈਂਡ ਪਲਟੂਨ ਵਗੈਰਾ ਦਾ ਹੈ।
ਜੀ।
ਪਰ ਦੂਜੀ ਜਿਹੜੀ ਫੌਜ, ਜੇ ਵੀ ਕੋਈ ਇੰਟਰਸਟ ਹੋਏ ਤਾਂ ਓਕੇਜ਼ਨਸ ਬੜੇ ਬਣ ਜਾਂਦੇ ਨੇ ਯੂਨਿਟਾਂ ਵਿੱਚ, ਕੁਛ ਨਾ ਕੁਛ ਅਫਸਰ ਬਣਿਆ ਹੀ ਰਹਿੰਦਾ।
ਜੀ।
ਤੋ ਜਵਾਨ, ਜੇਸੀਓ, ਫੈਮਲੀਜ਼, ਅਫਸਰ ਸਾਰੇ ਪਾਰਟਿਸਿਪੇਟ ਕਰਦੇ ਜੀ, ਆਪਣਾ ਆਪਣਾ ਟੈਲੈਂਟ ਦਿਖਾਉਣ ਦੇ ਮੌਕੇ ਬੜੇ ਮਿਲਦੇ ਨੇ। ਸੋ ਇਹ ਆਪਣੇ ਆਪਣੇ ਇੰਡੀਵਿਜੂਅਲ ਦੇ ਉਹ ਜੋਸ਼ ਤੇ ਹੈਗਾ।
ਜੀ। ਮੈਂ ਤੁਹਾਨੂੰ ਮੈਂ ਤੁਹਾਨੂੰ ਗਾਉਂਦਿਆਂ ਸੁਣਿਆ, ਮੈਂ ਚਾਹੁੰਦਾ ਕਿ ਦੋ ਕੁ ਲਾਈਨਾਂ ਤੁਸੀਂ ਸਾਡੇ ਦਰਸ਼ਕਾਂ ਲਈ ਵੀ ਅੱਜ ਜ਼ਰੂਰ ਗੁਣਗੁਣਾ ਕੇ ਸੁਣਾਓ।
ਮੈਨੂੰ ਵੀ ਬੜਾ ਮੌਕਾ ਮਿਲਿਆ। ਹਾਂਜੀ, ਹੁਣ ਮੈਨੂੰ ਇਸ ਜੀਵਨ ਦੇ ਇਸ ਪੜਾਅ 'ਤੇ ਆ ਕੇ ਮੈਨੂੰ ਮਿਊਜ਼ਿਕ ਹੀ ਚੀਜ਼ ਹੈ ਜਿਹੜੀ ਮੈਨੂੰ ਅੱਗੇ ਠੀਕ ਲੈ ਚੱਲ ਰਹੀ ਹੈ। ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੰਗੀਤ ਵਾਲੇ ਪਾਸੇ ਲਾਇਆ, ਗੁਰਬਾਣੀ ਸੰਗੀਤ ਪਲੱਸ ਦੂਸਰੇ ਗਾਣੇ। ਤਾਂ ਜ਼ਿਆਦਾਤਰ ਬਾਲੀਵੁੱਡ, ਹਿੰਦੀ ਦੇ ਗਾਣੇ ਗਾਈਦੇ ਨੇ, ਕਦੇ ਕਦੇ ਪੰਜਾਬੀ ਵੀ ਗਾ ਲਈਦੇ ਨੇ, ਕਦੇ ਕਦੇ ਅੰਗਰੇਜ਼ੀ ਵੀ ਗਾ ਲਈਦੇ ਨੇ।
ਹੁਣ ਤੁਸੀਂ ਕਿਹੜਾ ਗਾਣਾ ਸੁਣਾਉਣਾ ਸਾਨੂੰ?
ਹੁਣ ਕਿਉਂਕਿ ਆਪਾਂ ਪੰਜਾਬੀ ਚੈਨਲ 'ਤੇ ਗੱਲ ਕਰ ਰਹੇ ਹਾਂ ਤੇ ਪਹਿਲੇ ਮੈਂ ਕੁਝ ਲਾਈਨਾਂ ਸ਼ਿਵ ਬਟਾਲਵੀ ਸਾਹਿਬ ਦਾ ਜਿਹੜਾ ਮਸ਼ਹੂਰ ਗੀਤ ਹੈ, ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਮੈਂ ਉਹਦੀਆਂ ਕੁਝ ਲਾਈਨਾਂ ਤੁਹਾਨੂੰ ਸੁਣਾਉਣਾ ਚਾਹਾਂਗਾ ਜੀ।
ਜੀ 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 ਜੀ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਸਾਦ ਮੁਰਾਦੀ ਸੋਹਣੀ ਫੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ।
ਕਿਆ ਬਾਤ,
ਦੋ ਲਾਈਨਾਂ ਹੋਰ ਸੁਣਾ ਦਿਆਂ?
ਕਿਆ ਕਿਆ ਬਾਤ ਹੈ, ਕਿਆ ਬਾਤ ਹੈ ਜੀ, ਬਹੁਤ ਅੱਛਾ। ਫਿਰ ਅਸੀਂ ਤੁਹਾਡਾ ਗੱਲਾਂ ਬਾਤਾਂ 'ਚ ਕੁਝ ਹੋਰ ਵੀ ਜ਼ਰੂਰ ਸੁਣਾਂਗੇ।
ਓਕੇ।
ਕਦੇ ਕਦੇ ਜਦੋਂ ਤੁਸੀਂ ਫੌਜ 'ਚ ਐਜ਼ ਏ ਲੈਫਟੀਨੈਂਟ ਸਾਢੇ ਸੋਲਾਂ ਸਾਲ ਦੀ ਉਮਰ 'ਚ ਤੁਸੀਂ ਟ੍ਰੇਨਿੰਗ 'ਤੇ ਚਲੇ ਗਏ, ਤੁਹਾਨੂੰ ਕਿੱਥੇ ਕਿੱਥੇ ਰਹਿਣ ਦਾ ਮੌਕਾ ਮਿਲਿਆ? ਕਦੇ ਇੱਦਾਂ ਦਾ ਕੋਈ ਹੋਵੇ ਮੌਕਾ ਆਇਆ ਹੋਵੇ ਜਦੋਂ ਹਾਲਾਤ ਖਰਾਬ ਹੋਣ, ਤੁਹਾਨੂੰ ਉੱਥੇ ਲਾਇਆ ਗਿਆ ਹੋਵੇ ਕਈ ਵਾਰੀ, ਇੱਦਾਂ ਕਿੱਦਾਂ ਤਿਆਰੀ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਜ਼ਰੂਰ ਦਿਓ। ਕਦੇ ਮੁਸ਼ਕਲ ਵੀ ਲੱਗਦਾ ਹੋਵੇ ਕਿ ਡਾਕਟਰ ਸੀ, ਹੁਣ ਕੈਂਸਰ ਸਰਜਨ ਵੀ ਤੁਸੀਂ ਬਣ ਗਏ, ਬੜੇ ਅੱਛੇ ਹਸਪਤਾਲ 'ਚ ਬੰਦਾ ਬਹਿ ਕੇ ਵੀ ਕੰਮ ਕਰ ਸਕਦਾ ਸੀ ਫੌਜ 'ਚ, ਕਦੇ ਇੱਦਾਂ ਦਾ ਮਹਿਸੂਸ ਨਹੀਂ ਹੋਇਆ?
ਦੇਖੋ ਜੀ, ਮੌਕੇ ਤਾਂ ਐਡੀ ਲੰਬੀ ਸਰਵਿਸ 'ਚ ਜਿੱਦਾਂ ਸਾਰਿਆਂ ਨਾਲ ਆਉਂਦੇ ਨੇ, ਮੇਰੇ ਵੀ ਆਏ। ਔਖਾ ਸੌਖਾ ਟਾਈਮ ਵੀ ਮੈਂ ਕਿਹਾ ਜਿੱਦਾਂ ਹੁੰਦਾ ਹੀ ਹੈ, ਪਰ ਮੈਂ ਉਹਨੂੰ ਕਦੇ ਇਸ ਤਰ੍ਹਾਂ ਲਿਆ ਨਹੀਂ।
ਜੀ
ਅਗੇਨ ਕਿਉਂਕਿ ਮੇਰੇ ਵਾਈਫ ਬੜੇ ਕੋਆਪਰੇਟਿਵ ਔਰ ਸਪੋਰਟਿਵ ਸੀਗੇ। ਉਹ ਵੀ ਐਕਚੁਅਲੀ ਸਿਵਲੀਅਨ ਬੈਕਗਰਾਉਂਡ ਤੋਂ ਹੀ ਸੀ, ਉਹਨਾਂ ਦੇ ਵੀ ਕੋਈ ਆਰਮੀ ਦਾ ਐਕਸਪੋਜ਼ਰ ਨਹੀਂ ਸੀ।
ਜੀ
ਉਹ ਵੀ ਯੰਗ ਉਮਰ 'ਤੇ ਆ ਗਏ। ਅਸੀਂ ਇਕੱਠੇ ਹੀ ਸਮਝ ਲਓ ਫੌਜ ਦੇ ਤੌਰ ਤਰੀਕੇ ਸਿੱਖੇ ਇੱਕ ਦੂਜੇ ਕੋਲੋਂ, ਪਲੱਸ ਜੋ ਸਾਡੇ ਆਸ-ਪਾਸ ਯੂਨਿਟ 'ਤੇ ਹੋਰ ਹੁੰਦੇ ਨੇ ਸਪੋਰਟ, ਔਰ ਇਸ ਤਰ੍ਹਾਂ ਕੋਈ ਬਹੁਤਾ ਮਹਿਸੂਸ ਨਹੀਂ ਕੀਤਾ।
ਜੀ ਜੀ।
ਆਫ ਕੋਰਸ ਮੌਕੇ ਰਹੇ ਜਦੋਂ ਅਸੀਂ ਇਕੱਠੇ ਸੀ, ਜਦੋਂ ਅਸਾਮ 'ਚ ਅਸੀਂ ਗਏ ਤਾਂ ਯੰਗ ਹੀ ਕਪਲ ਹੁੰਦੇ ਸੀ ਅਤੇ ਕੁਛ ਜ਼ਿਆਦਾ ਫੈਸਿਲਿਟੀਜ਼ ਨਹੀਂ ਹੁੰਦੀਆਂ ਸੀ। ਬੇਸਿਕ ਫੈਸਿਲਿਟੀਜ਼ ਦੇ ਵਿੱਚ ਅਸੀਂ ਮੈਨੇਜ ਕੀਤਾ। ਲੇਕਿਨ ਅੱਗੇ ਵੀ ਜਾ ਕੇ ਜਦੋਂ ਫਿਰ ਵੇਰੀਅਸ ਇਨਸਰਜੈਂਸੀ ਦੇ ਪ੍ਰੋਬਲਮਸ ਆਏ, ਕਾਰਗਿਲ ਦੀ ਕਾਰਗਿਲ ਦੀ ਲੜਾਈ ਦਾ ਦੌਰ ਸੀਗਾ, ਜਾਣਾ ਪਿਆ, ਫੈਮਲੀਆਂ ਪਿੱਛੇ ਇਕੱਲੀਆਂ ਸੀ।
ਜੀ
ਮਗਰ ਮੈਂ ਅੱਜ ਵੀ ਮੈਂ ਦੇਖਦਾ ਤੇ ਉਹਨੂੰ ਕੋਈ ਔਖਾ ਨਹੀਂ ਮੈਂ ਸਮਝਦਾ, ਕਿਉਂਕਿ ਮੇਰੇ ਸਪੋਰਟਿਵ ਪਾਰਟਨਰ ਸੀਗੇ।
ਜੀ।
ਅਤੇ ਬਾਕੀ ਸੌਖਾ ਤੇ ਫਿਰ ਜਿੱਦਾਂ ਹੈ, ਬਾਕੀ ਪ੍ਰੋਫੈਸ਼ਨ ਦੇ ਵਿੱਚ ਉਤਾਰ ਚੜ੍ਹਾਅ ਸਾਰਾ ਕੁਛ ਹੋਇਆ ਜਿੱਦਾਂ ਸਾਰਿਆਂ ਨਾਲ ਹੁੰਦਾ। ਮੇਰੇ ਨਾਲ ਵੀ ਔਖਾ ਟਾਈਮ ਵੀ ਆਇਆ ਬੜਾ।
ਜੀ।
ਕਈ ਕਈ ਬੜੇ ਡਿਫੀਕਲਟ ਕੇਸਿਸ ਹੁੰਦੇ ਸੀ, ਅੱਠ ਅੱਠ ਦਸ ਦਸ ਘੰਟੇ ਆਪਰੇਸ਼ਨ ਕਰਕੇ ਥੱਕ ਹਾਰ ਕੇ ਵਾਪਸ ਆਓ ਅਤੇ ਖਾਣ ਖਾਣ ਦੀ ਵੀ ਤਾਕਤ ਨਹੀਂ ਹੁੰਦੀ ਸੀ। ਤਾਂ ਮੈਨੂੰ ਯਾਦ ਹੈ ਜਦੋਂ ਮੇਰੀ ਵਾਈਫ ਲੇਟੇ ਨੂੰ ਹੀ ਮੂੰਹ 'ਚ ਗਰਾਈਆਂ ਪਾ ਪਾ ਕੇ ਰੋਟੀ ਖਵਾਉਂਦੀ ਸੀ।
ਜੀ, ਸੱਚੀ ਗੱਲ
ਇਹ ਇਹ ਸੱਚੀ ਗੱਲ ਹੈ, ਮਤਲਬ ਇੰਨੀ ਤਾਕਤ ਨਹੀਂ ਹੁੰਦੀ ਸੀ। ਸਵੇਰ ਦੇ ਗਏ, ਰਾਤੀ ਅੱਠ ਵਜੇ ਮੁੜੇ, ਦਸ ਬਾਰਾਂ ਘੰਟੇ ਖੜ੍ਹੇ, ਫਿਰ ਰਾਤੀ ਨਾਈਟ ਡਿਊਟੀ ਵੀ ਕਰਨੀ ਜਾ ਕੇ ਆਈ ਸੀ ਯੂ ਦੇ ਵਿੱਚ।
ਜੀ ਜੀ।
ਅਤੇ ਉਹ ਅੱਧੇ ਘੰਟੇ ਲਈ ਘਰ ਗਏ ਅਤੇ ਉਹਨਾਂ ਨੇ ਕਿਹਾ ਖਾ ਲਓ। ਮੈਂ ਕਿਹਾ ਮੇਰੇ ਤੋਂ ਨਹੀਂ ਖਾਇਆ ਜਾਣਾ, ਮਗਰ ਉਹ ਲੇਟਾ ਕੇ ਨਹੀਂ ਨਹੀਂ ਕੁਝ ਖਾ ਲਓ।
ਜੀ।
ਸੋ ਇਹ ਇਹ ਜੀਵਨ ਦੀ ਅੱਛੀਆਂ ਮਿੱਠੀਆਂ ਯਾਦਾਂ ਹੀ ਬਣ ਜਾਂਦੀਆਂ ਨੇ। ਪਰ ਇਹ ਮੈਂ ਜਿੱਦਾਂ ਕਿ ਹਰ ਪ੍ਰੋਫੈਸ਼ਨ ਦੇ ਵਿੱਚ ਹੁੰਦਾ, ਫੌਜ ਦੇ ਆਪਣੇ ਚੈਲੰਜਸ ਨੇ ਜੀ।
ਜੀਵਨ 'ਚ ਜੀਵਨ ਸਾਥੀ ਦਾ ਤੁਸੀਂ ਦੱਸ ਰਹੇ ਹੋ ਬਹੁਤ ਵੱਡਾ ਯੋਗਦਾਨ ਹੈ ਜੀ, ਉਹਦੇ ਤੋਂ ਬਿਨਾਂ, ਕਿਉਂਕਿ ਕੈਂਸਰ ਦੀ ਸਰਜਰੀ ਦਸ ਦਸ ਘੰਟੇ ਕਰਨੀ ਤਾਂ ਬਹੁਤ ਔਖਾ ਕੰਮ ਹੈ, ਔਰ ਉਦੋਂ ਬਾਅਦ ਤੁਸੀਂ ਦੱਸਿਆ ਨਾਈਟ ਡਿਊਟੀ ਵੀ ਕਰਨੀ। ਰਿਟਾਇਰਮੈਂਟ ਤੋਂ ਬਾਅਦ ਜਦੋਂ ਅਸੀਂ ਗੱਲ ਕਰਦੇ ਹਾਂ ਆਮ ਸਰਵਿਸਿਜ਼ ਵਿੱਚ, ਤੇ ਜਦੋਂ ਸੱਠ ਸਾਲ ਤੋਂ ਉੱਪਰ ਜਾਂਦੇ ਹਾਂ ਤੇ ਆਪਣੇ ਆਪ ਨੂੰ ਹਰੇਕ ਬੰਦਾ ਨਾ ਬਜ਼ੁਰਗ ਸਮਝਣ ਲੱਗ ਪੈਂਦਾ। ਜਦੋਂ ਇੱਕ ਫੌਜੀ ਨਾਲ ਗੱਲ ਕਰਦੇ ਹਾਂ, ਉਹ ਅੱਸੀ ਸਾਲ ਦੇ ਇੱਕ ਫੌਜੀ ਅਫਸਰ ਨੂੰ ਜਾਂ ਜਵਾਨ ਨੂੰ ਜਾਂ ਉਹ ਵੀ ਕਿਹਾ ਜਾਂਦਾ ਕਿ ਇਹ ਫੌਜੀ ਜਵਾਨ ਹੈ। ਇਹਦਾ ਕਹਿਣ ਦਾ ਕੀ ਕਾਰਨ ਹੈ? ਹੁਣ ਤੁਸੀਂ ਰਿਟਾਇਰ ਹੋਇਆਂ ਨੂੰ ਕਾਫੀ ਸਮਾਂ ਹੋ ਗਿਆ, ਬਿਲਕੁਲ ਫਿੱਟ ਹੋ, ਇਹ ਸਾਰਾ ਕੁਝ ਕਿਵੇਂ ਮੇਨਟੇਨ ਕਰਦੇ ਹੋ ਸਰ ਜਨਰਲ ਸਾਹਿਬ ਤੁਸੀਂ?
ਤੁਸੀਂ ਕਿਹਾ ਨਾ ਜਿੱਦਾਂ ਕਿ ਫੌਜੀ ਦੀ ਇੱਕ ਇਮੇਜ ਹੁੰਦੀ ਹੈ ਕਿ ਫੌਜੀ ਸਦਾ ਜਵਾਨ ਹੀ ਰਹਿੰਦਾ ਹੈ, ਤਾਂ ਇਹ ਇਮੇਜ ਸਮਾਜ ਵਿੱਚ ਹੈ ਔਰ ਇਹ ਬਿਨਾਂ ਵਜ੍ਹਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਅੱਛਾ ਮੇਨਟੇਨ ਕਰ ਪਾਉਂਦੇ ਨੇ, ਕਿਉਂਕਿ ਦੇਖ ਲਓ ਤੇ ਸਾਰੀ ਉਮਰ ਪੀਟੀ, ਪਰੇਡ, ਗੇਮਸ ਖੇਡਣਾ, ਇਹ ਕਲੱਬ ਜਾਣਾ, ਆਊਟਿੰਗ ਕਰਨਾ, ਇਹ ਇੱਕ ਹੈਬਿਟ ਬਣ ਜਾਂਦੀ ਹੈ।
ਜੀ।
ਤੇ ਉਹ ਜਿਹੜੀ ਆਊਟਡੋਰ ਐਕਟੀਵਿਟੀ, ਲੋਕਾਂ ਨੂੰ ਮਿਲਣਾ ਗਿਲਣਾ, ਆਪਣੀ ਹੌਬੀਜ਼ ਚੇਜ਼ ਕਰਨਾ, ਜਿਨ੍ਹਾਂ ਜਿਨ੍ਹਾਂ ਨੇ ਉਹ ਚੀਜ਼ ਨੂੰ ਪਕੜ ਲਿਆ ਤੇ ਫਿਰ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਨਾ ਦਿੱਕਤ ਨਹੀਂ ਆਉਂਦੀ।
ਜੀ।
ਵਰਨਾ ਆਮ ਨੌਕਰੀ ਤੋਂ ਬਾਅਦ ਬੰਦਾ ਕਹਿੰਦਾ ਹੁਣ ਮੈਂ ਸਾਰਾ ਦਿਨ ਕੀ ਕਰਾਂਗਾ ਘਰ ਬੈਠ ਕੇ।
ਪਰੇਸ਼ਾਨੀ ਹੁੰਦੀ ਹੈ, ਹੁੰਦੀ ਹੈ।
ਪਰੇਸ਼ਾਨੀ ਸੋਚ ਕੇ ਹੀ ਹੁੰਦੀ ਕਿ ਜੇ ਮੈਂ ਆਫਿਸ ਨਹੀਂ ਹੈਗਾ, ਹੁਣ ਮੈਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈ, ਤੇ ਮੈਂ ਸਾਰਾ ਦਿਨ ਕਿਸ ਤਰ੍ਹਾਂ ਟਾਈਮ ਪਾਸ ਕਰਨਾ।
ਹਾਂ
ਤੇ ਫਿਰ ਉਹ ਮੈਂ ਤੇ ਖੈਰ
ਹਾਂ, ਤੁਹਾਡਾ ਜਿਹੜਾ ਰੂਟੀਨ ਹੈ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਤੁਸੀਂ ਜਦੋਂ ਸਵੇਰੇ ਉੱਠਦੇ ਹੋ ਤੇ ਸਾਰਾ ਦਿਨ ਇਸ ਏਜ 'ਚ ਮੈਂ ਦੇਖਦਾ ਕਈ ਘਰ ਹੀ ਬੈਠੇ ਰਹਿੰਦੇ ਕਿ ਮੈਂ ਤਾਂ ਰਿਟਾਇਰ ਹੋ ਗਿਆ ਜੀ, ਹੁਣ ਸੱਠ ਸਾਲ ਦੀ ਜੀ ਉਮਰ ਹੋ ਗਈ, ਹੁਣ ਮੈਂ ਕੁਛ ਨਹੀਂ ਕਰਨਾ। ਤੁਹਾਨੂੰ ਦੇਖਦੇ ਹਾਂ ਕਿ ਤੁਸੀਂ ਹਮੇਸ਼ਾ ਮਤਲਬ ਐਕਟਿਵ ਮੂਡ 'ਚ ਰਹਿੰਦੇ, ਇਹ ਕੀ ਕੀ ਕਰਦੇ ਹੋ ਤੁਸੀਂ ਤੇ ਕਿਵੇਂ ਕਰਦੇ ਹੋ?
ਦੇਖੋ ਜੀ, ਮੇਰਾ ਦਿਨ ਜਲਦੀ ਸ਼ੁਰੂ ਹੋ ਜਾਂਦਾ, ਸਾਢੇ ਕੁ ਚਾਰ ਪੌਣੇ ਪੰਜ ਮੇਰਾ ਸਵੇਰੇ ਅਲਾਰਮ ਵੱਜਿਆ ਹੀ ਹੁੰਦਾ, ਉਹ ਨਾ ਵੀ ਵੱਜੇ ਤੇ ਉੱਠ ਹੀ ਜਾਂਦੇ।
ਜੀ ਜੀ।
ਰੀਜ਼ਨ ਇਹ ਹੈ ਕਿ ਇੱਕ ਤੇ ਮੇਰਾ ਪੈਸ਼ਨ ਜਿਹੜਾ ਗੋਲਫ ਖੇਡਣ ਦਾ ਅੱਜ ਕੱਲ੍ਹ।
ਜੀ।
ਪਹਿਲੇ ਜਵਾਨੀ 'ਚ ਮੈਂ ਦੂਜੀਆਂ ਗੇਮ ਖੇਡਦਾ ਸੀ, ਬੈਡਮਿੰਟਨ, ਟੈਨਿਸ ਵਗੈਰਾ, ਤੇ ਹੁਣ ਉਮਰ ਦੇ ਨਾਲ ਹੁਣ ਉਹ ਸਭ ਤੇ ਨਹੀਂ ਖੇਡ ਸਕਦਾ ਜ਼ਿਆਦਾ, ਇੰਜਰੀਜ਼ ਵੀ ਹੋ ਚੁੱਕੀਆਂ।
ਜੀ।
ਤਾਂ ਗੋਲਫ ਔਰ ਸਵਿਮਿੰਗ ਔਰ ਵਾਕਿੰਗ, ਇਹ ਮੇਰੇ ਤਿੰਨ ਮੇਨ ਫਿਜ਼ੀਕਲ ਐਕਟੀਵਿਟੀ ਹੈ।
ਜੀ।
ਤਾਂ ਉਹਦੇ ਕਰਕੇ ਸਵੇਰੇ ਸਵੇਰੇ ਕੋਸ਼ਿਸ਼ ਹੁੰਦੀ ਹੈ ਕਿ ਗੋਲਫ ਕੋਰਸ ਚਲੇ ਜਾਓ।
ਜੀ।
ਉਹਦੇ ਨਾਲ ਕੀ ਹੈ, ਦੋ ਢਾਈ ਤਿੰਨ ਘੰਟਾ ਜਿਹੜਾ ਬੜਾ ਸੋਹਣਾ ਨਿਕਲ ਜਾਂਦਾ।
ਕਿੰਨੇ ਕੁ ਵਜੇ ਜਾਂਦੇ ਹੋ ਗੋਲਫ ਤੁਸੀਂ?
ਅਸੀਂ ਪੰਜ ਸਵਾ ਪੰਜ ਘਰੋਂ ਨਿਕਲ ਜਾਂਦੇ ਹਾਂ ਜੀ, ਤੇ ਛੇ ਤੋਂ ਲੈ ਕੇ ਸਾਢੇ ਅੱਠ ਪੌਣੇ ਨੌ ਤੱਕ ਅਸੀਂ ਗੋਲਫ ਖੇਡਦੇ ਹਾਂ।
ਜੀ। ਗੋਲਫ ਖੇਡ। ਜੀ।
ਉਹਦੇ ਨਾਲ ਇੱਕ ਤਾਂ ਸਵੇਰੇ ਸਵੇਰੇ ਕੁਦਰਤ ਦੇ ਦਰਸ਼ਨ ਹੁੰਦੇ ਜੀ, ਸੂਰਜ ਚੜ੍ਹਦਾ ਦੇਖਦੇ ਹੋ, ਚਿੜੀਆਂ ਦੀਆਂ ਆਵਾਜ਼ਾਂ ਸੁਣਦੇ ਹੋ, ਹਰਿਆਲੀ ਫੁੱਲ ਪੱਤੇ ਦੇਖਦੇ ਹੋ, ਨਾਲੇ ਜਿਹੜੇ ਸਾਡੇ ਪਾਰਟਨਰ ਹੋਰ ਲੋਕੀ ਮਿਲਦੇ ਨੇ ਸਾਰੇ ਪੋਜ਼ੀਟਿਵ, ਕਿਉਂਕਿ ਸਾਰੇ ਖੁਸ਼ੀ ਖੁਸ਼ੀ ਆਏ ਨੇ ਤੇ ਖੁਸ਼ੀ ਖੁਸ਼ੀ ਜਾਂਦੇ ਨੇ।
ਜੀ। ਜੀ।
ਤਾਂ ਸਵੇਰ ਇੱਕ ਬੜੀ ਵਧੀਆ ਸਟਾਰਟ ਹੋ ਜਾਂਦੀ।
ਜੀ।
ਤੇ ਉਸ ਤੋਂ ਬਾਅਦ ਫਿਰ ਆਪਣਾ ਘਰ ਦਾ ਨਾਰਮਲ ਜੋ ਮੇਨਟੇਨੈਂਸ ਸਾਰੇ ਕਰਦਾ ਉਹ ਕਰਦੇ ਕਰਾਉਂਦੇ। ਫਿਰ ਜਿਹੜਾ ਮੇਰਾ ਦੂਜਾ ਪੈਸ਼ਨ ਹੈ ਸੰਗੀਤ ਵਾਲਾ, ਉਹ ਉਹ ਮੈਨੂੰ ਬਹੁਤ ਜ਼ਿਆਦਾ ਬਿਜ਼ੀ ਰੱਖਦਾ ਜੀ, ਕਿਉਂਕਿ ਅੱਜ ਤੋਂ ਪੰਜ ਸਾਲ ਪਹਿਲੇ ਮੈਂ ਆਪਣਾ YouTube channel ਹੀ ਖੋਲ੍ਹ ਲਿਆ ਸੀ ਤੇ ਉਹ ਚੈਨਲ ਹੁਣ ਆਸਤੇ ਆਸਤੇ ਬਿਜ਼ੀ ਹੋ ਗਿਆ।
ਜੀ। ਜੀ। ਜੀ।
ਉਹ ਮੇਰਾ ਹੁਣ ਬੰਦਿਸ਼ ਹੈ ਕਿ ਮੈਂ ਕੁਛ ਨਾ ਕੁਛ ਨਵਾਂ ਉਹਦੇ 'ਤੇ ਪਾਉਣਾ ਹੀ ਪਾਉਣਾ, ਤਾਂ ਉਹਦੇ ਕਰਕੇ ਮੈਨੂੰ ਮਿਹਨਤ ਕਰਨੀ ਪੈਂਦੀ ਹੈ ਜੀ।
ਪਾਵਾਂ ਜੀ। ਜੀ।
ਆਪ ਹੀ ਘਰ ਬੈਠ ਕੇ ਤਿਆਰੀ ਕਰੋ, ਫਿਰ ਰਿਕਾਰਡਿੰਗ ਕਰੋ, ਫਿਰ ਐਡੀਟਿੰਗ ਕਰੋ, ਫਿਰ ਉੱਦਾਂ ਕਰਕੇ ਉਹਦੇ 'ਚ ਕਾਫੀ ਟਾਈਮ ਮੇਰਾ ਨਿਕਲ ਜਾਂਦਾ।
ਜੀ। ਜੀ।
ਫਿਰ ਜਿੱਦਾਂ ਸ਼ੌਂਕ ਹੈ ਕਿ ਨਵੇਂ ਨਵੇਂ ਕੰਮ ਕਰਨੇ ਨੇ, ਤਾਂ ਫਿਰ ਮੈਂ ਹੁਣ ਅਲੱਗ-ਅਲੱਗ ਭਾਸ਼ਾਵਾਂ ਦੇ ਵੀ ਗਾਣੇ ਗਾਉਣ ਦੀ ਕੋਸ਼ਿਸ਼ ਕਰ ਰਿਹਾ।
ਅੱਛਾ ਜੀ।
ਅਤੇ ਇਹਦੇ ਨਾਲ ਮੇਰਾ ਇੱਕ ਤਾਂ ਮੇਲ ਜੋਲ ਬੜਾ ਵੱਧ ਗਿਆ। ਇਸ ਤੋਂ ਇਲਾਵਾ ਮੇਰੇ ਜਿਹੜੇ ਫਰੈਂਡ ਸਰਕਲ ਉਹ ਮਿਊਜ਼ਿਕ ਦੇ ਨਾਲ ਜੁੜੇ ਬਹੁਤ ਸਾਰੇ ਲੋਕਾਂ ਨਾਲ ਹੈ। ਤੋ ਮੈਂ ਕਦੀ ਜਲੰਧਰ 'ਚ ਅਤੇ ਕਦੇ ਚੰਡੀਗੜ੍ਹ ਅਤੇ ਕਦੀ ਲੁਧਿਆਣੇ ਅਤੇ ਕਦੀ ਅੰਮ੍ਰਿਤਸਰ, ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਤੁਰਦੇ ਫਿਰਦੇ ਰਹਿੰਦੇ ਹਾਂ ਜੀ।
ਤੁਰਦੇ ਫਿਰਦੇ ਰਹਿੰਦੇ ਹੋ। ਜੀ।
ਮਿਊਜ਼ਿਕ ਤਾਂ ਮਿਊਜ਼ਿਕ ਹੈ, ਗੋਲਫ ਹੈ, ਕਾਫੀ ਹੈ ਦੋ ਕੰਮ ਹੈ, ਟਾਈਮ ਬਹੁਤ ਸੋਹਣਾ ਬੀਤ ਜਾਂਦਾ ਜੀ।
ਜੀ। ਤੇ ਸਾਡੇ ਦਰਸ਼ਕਾਂ ਨੂੰ ਵੀ ਦੇਖੋ, ਇਹਨਾਂ ਤੋਂ ਸਾਨੂੰ ਵੀ ਇਹ ਸਿੱਖਣਾ ਚਾਹੀਦਾ ਕਿ ਦੇਖੋ ਜਦੋਂ ਬੰਦਾ ਰਿਟਾਇਰ ਹੋ ਜਾਂਦਾ, ਕਹਿੰਦਾ ਜੀ ਮੈਂ ਤਾਂ ਹੁਣ ਬਸ ਦਵਾਈਆਂ 'ਤੇ ਰਹਿ ਗਿਆ, ਕਈ ਵਾਰੀ ਸਾਨੂੰ ਇੱਦਾਂ ਦੀਆਂ ਚੀਜ਼ਾਂ ਲੱਗ ਜਾਂਦੀਆਂ। ਜੇ ਤੁਸੀਂ ਜ਼ਿੰਦਗੀ 'ਚ ਜਨਰਲ ਸਾਹਿਬ ਹੁਣਾਂ ਵਾਂਗੂ ਐਕਟਿਵ ਰਹਿੰਦੇ ਆ ਤਾਂ ਤੁਹਾਨੂੰ ਮੈਨੂੰ ਲੱਗਦਾ ਦਵਾਈਆਂ ਦੀ ਵੀ ਘੱਟ ਲੋੜ ਪੈਂਦੀ ਆ ਅਤੇ ਤੁਸੀਂ ਤੁਰਦੇ ਫਿਰਦੇ ਵੀ ਰਹਿੰਦੇ ਹੋ।
ਬਲਵਿੰਦਰ ਜੀ, ਦਵਾਈਆਂ ਦੇ ਬਾਰੇ ਮੈਂ ਭਾਵੇਂ ਡਾਕਟਰ ਹਾਂ ਤੇ ਮੈਂ ਦਵਾਈਆਂ ਦੇ ਬਾਰੇ ਮੇਰੀ ਜੋ ਆਪਣੀ ਸੋਚ ਹੈ, ਔਰ ਉਹ ਸੋਚ ਬਿਨਾਂ ਵਜ੍ਹਾ ਨਹੀਂ ਹੈ।
ਜੀ।
ਇੱਕ ਤਾਂ ਮੇਰੇ ਫਾਦਰ ਸਾਹਿਬ, ਉਹਨਾਂ ਦੀ ਵੀ ਬਹੁਤ ਇਹਦੇ 'ਚ ਯੋਗਦਾਨ ਹੈ ਕਿ ਉਹ ਵੀ ਇੰਜੀਨੀਅਰ ਸੀਗੇ, ਲੇਕਿਨ ਜਦੋਂ ਏਜ ਹੋ ਗਈ ਸੱਠ ਪੈਂਹਠ ਸਾਲ, ਜਦੋਂ ਬਿਜ਼ਨਸ ਬੁਜ਼ਨਸ ਉਹਨਾਂ ਨੇ ਆਪਣੇ ਬੱਚਿਆਂ ਨੂੰ ਦੇ ਦਿੱਤਾ, ਫਿਰ ਉਹਨਾਂ ਨੇ ਆਪਣਾ ਟਾਈਮ ਹੋਮਿਓਪੈਥਿਕ ਵਿੱਚ ਲਾਇਆ, ਖੁਦ ਆਪਣੇ ਆਪ ਨੂੰ ਪੜ੍ਹਾਇਆ ਸਿਖਾਇਆ, ਔਰ ਫਿਰ ਤੀਹ ਪੈਂਤੀ ਸਾਲ ਸਮਾਜ ਦੀ ਬੜੀ ਸੇਵਾ ਕੀਤੀ ਉਹਨਾਂ ਨੇ ਹੋਮਿਓਪੈਥਿਕ ਦੀਆਂ।
ਜੀ। ਜੀ। ਜੀ।
ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਔਰ ਬੜੇ ਨਾਮੀ ਗ੍ਰਾਮੀ ਡਾਕਟਰ ਹੋ ਗਏ ਸੀ, ਚੈਰੀਟੇਬਲ ਕੰਮ ਕਰਦੇ।
ਜੀ।
ਉਹਨਾਂ ਤੋਂ ਮੈਨੂੰ ਬੜਾ ਇੰਸਪੀਰੇਸ਼ਨ ਮਿਲਦੀ ਸੀ, ਭਾਵੇਂ ਉਹ ਹੋਮਿਓਪੈਥ ਸੀ ਅਤੇ ਅਸੀਂ ਐਲੋਪੈਥੀ ਸਿਸਟਮ ਦੇ ਸੀ, ਤਾਂ ਸਾਡਾ ਆਪਸ 'ਚ ਕਾਫੀ ਡਿਸਕਸ਼ਨ ਹੁੰਦਾ ਸੀ ਕਿ ਉਹ ਕਹਿੰਦੇ ਸੀ ਤੇਰਾ ਸਿਸਟਮ ਐਲੋਪੈਥੀ ਵਾਲਾ ਜਿਹੜਾ ਨੁਕਸਾਨ ਜ਼ਿਆਦਾ ਕਰਦਾ, ਮੇਰਾ ਸਿਸਟਮ ਬੈਟਰ ਹੈ।
ਜੀ। ਜੀ। ਜੀ।
ਤਾਂ ਉਹ ਦਿਮਾਗ 'ਚ ਗੱਲਾਂ ਚੱਲਦੀਆਂ ਸੀ। ਫਿਰ ਐਲੋਪੈਥੀ ਸਿਸਟਮ ਤਾਂ ਮੈਂ ਦੇਖਿਆ ਹੀ ਹੈ, ਆਫ ਕੋਰਸ ਬਹੁਤ ਇਫੈਕਟਿਵ ਹੈ, ਬਹੁਤ ਜ਼ਰੂਰੀ ਹੈ, ਸਭ ਕੁਛ ਹੈ, ਲੇਕਿਨ ਦਵਾਈਆਂ ਦੇ ਸਾਈਡ ਇਫੈਕਟਸ ਦੀ ਪ੍ਰੋਬਲਮ ਤਾਂ ਸਾਰਿਆਂ ਨੂੰ ਪਤਾ ਹੈ।
ਜੀ। ਜੀ।
ਔਰ ਕਈ ਵਾਰੀ ਓਵਰ ਮੈਡੀਕੇਸ਼ਨ ਹੋ ਜਾਂਦੀ ਹੈ, ਕਈ ਵਾਰੀ ਬੰਦਾ ਖੁਦ ਹੀ ਦਵਾਈਆਂ ਖਾਈ ਜਾਂਦਾ ਹੈ, ਫਿਰ ਉਹਦੇ ਸਾਈਡ ਇਫੈਕਟਸ ਨਹੀਂ ਝੇਲੇ ਹੁੰਦੇ, ਫਿਰ ਉਹ ਦਵਾਈਆਂ ਇੰਟਰੈਕਟ ਕਰਦੀਆਂ।
ਜੀ।
ਐਸਾ ਮੇਰੇ ਮਨ 'ਚ ਹੈ ਕਿ ਐਲੋਪੈਥੀ ਦਵਾਈਆਂ ਸੋਚ ਸਮਝ ਕੇ ਜਾਂ ਸਹੀ ਐਡਵਾਈਸ 'ਤੇ ਹੀ ਖਾਣੀ ਚਾਹੀਦੀ ਹੈ। ਬਹੁਤ ਜ਼ਿਆਦਾ ਦਵਾਈਆਂ 'ਤੇ ਨਾ ਹੀ ਬੰਦਾ ਡਿਪੈਂਡ ਕਰੇ ਤੇ ਸਿਹਤ ਠੀਕ ਰਹਿੰਦੀ ਹੈ।
ਉਹਦੇ ਨਾਲੋਂ ਐਕਸਰਸਾਈਜ਼ ਕਰ ਲੈਣੀ ਜ਼ਿਆਦਾ ਚੰਗੀ।
ਉਹਦੇ ਨਾਲੋਂ ਨੈਚੁਰਲ ਤਰੀਕੇ ਬਾਈ ਤੁਸੀਂ ਐਕਸਰਸਾਈਜ਼ ਕਰੋ, ਤੁਸੀਂ ਖੁਰਾਕ 'ਤੇ ਥੋੜ੍ਹਾ ਕੰਟਰੋਲ ਰੱਖੋ, ਜੇ ਸ਼ਰਾਬ ਸ਼ਰੂਬ ਪੀਂਦੇ ਤਾਂ ਤਰੀਕੇ ਨਾਲ ਥੋੜ੍ਹਾ ਹਿਸਾਬ ਨਾਲ ਪੀਓ, ਸਿਗਰਟ ਸੁਗਰਟ ਨਾ ਪੀਓ, ਅਤੇ ਮਾਇੰਡ ਵੀ ਕਲੀਅਰ ਰੱਖੋ, ਅੱਛੀ ਸੰਗਤ ਰੱਖੋ, ਅਤੇ ਫਿਰ ਸ਼ਾਇਦ ਦਵਾਈਆਂ, ਇਹ ਬਲੱਡ ਪ੍ਰੈਸ਼ਰ, ਐਸੀ ਸਾਰੀਆਂ ਪ੍ਰੋਬਲਮ, ਆਰਥਰਾਈਟਿਸ, ਇਹ ਸਾਰੀਆਂ ਤਾਂ ਲਾਈਫ ਸਟਾਈਲ ਡਿਜ਼ੀਜ਼ ਹੈ ਨਾ, ਕਿਉਂਕਿ ਸਾਡਾ ਪੂਅਰ ਲਾਈਫ ਸਟਾਈਲ ਹੈ ਤਾਂ ਸਾਡੀਆਂ ਇੰਨੀਆਂ ਨਵੀਆਂ ਨਵੀਆਂ ਬਿਮਾਰੀਆਂ ਨੇ।
ਜੀ। ਜੀ। ਦੀ ਲੋੜ ਨਾ ਹੀ ਪਵੇ। ਜੀ। ਜੀ।
ਜਿਨ੍ਹਾਂ ਦਾ ਲਾਈਫ ਸਟਾਈਲ ਐਕਟਿਵ ਹੈ, ਉਹਨਾਂ ਨੂੰ ਐਕਚੁਅਲੀ ਬਿਮਾਰੀਆਂ ਹੁੰਦੀਆਂ ਹੀ ਨਹੀਂ ਜਾਂ ਬਹੁਤ ਘੱਟ ਹੁੰਦੀਆਂ ਨੇ।
ਹੁੰਦੀਆਂ ਨੇ ਜੀ।
ਸੋ ਉਹ ਦਵਾਈਆਂ ਤੋਂ ਬਚਣ ਦਾ ਤਾਂ ਬੈਸਟ ਤਰੀਕਾ ਕਿ ਮਾਈਂਡ ਨੂੰ ਐਕਟਿਵ ਰੱਖੋ, ਸਰੀਰ ਨੂੰ ਐਕਟਿਵ ਰੱਖੋ, ਸੰਗਤ ਅੱਛੀ ਰੱਖੋ। ਹੁਣ ਜਿੱਦਾਂ ਮੈਨੂੰ ਸ਼ਾਮੀ ਗੁਰੂ ਸਾਹਿਬ ਦੀ ਕੀ ਬੜੀ ਬਰਕਤ ਹੈ ਜੀ, ਕੀ ਕਿਰਪਾ ਹੀ ਹੈ ਕਿ ਮੈਂ ਗੁਰਬਾਣੀ ਵਾਲੇ ਪਾਸੇ ਵੀ ਬੜਾ, ਮੇਰਾ ਪਿਛਲੇ ਵੀਹ ਸਾਲਾਂ ਤੋਂ ਮੈਂ ਜੀ ਜੀ ਕੀਰਤਨ ਵੱਲ ਹੈ।
ਕੀਰਤਨ ਕਰਦੇ ਹੋ ਜੀ? ਸ਼ਾਮ ਨੂੰ ਕਰਦੇ ਹੋ, ਰੋਜ਼ ਕਰਦੇ ਹੋ?
ਸੋ ਮੈਂ ਡੇਲੀ ਆਪਣੇ ਗੁਰੂ ਘਰ ਅਸੀਂ ਰੋਜ਼ ਡੇਲੀ ਕੀਰਤਨ ਵੀ ਕਰਦੇ ਹਾਂ ਜੀ, ਅਤੇ ਮੈਂ ਆਪਣੇ ਕਾਫੀ ਸਾਰੇ ਕੀਰਤਨ ਅੱਗੇ ਪ੍ਰੋਗਰਾਮ ਵੀ ਕੀਤੇ ਨੇ ਅਤੇ ਪਲੱਸ ਕੁਛ ਕਦੀ ਸੀ ਡੀ ਵੀ ਡੀ ਵੀ ਬਣਾਈ ਸੀ।
ਜੀ
ਬਹੁਤ ਸ਼ੌਂਕ ਕੀਰਤਨ ਦਾ, ਮੈਨੂੰ ਬਹੁਤ ਲਗਾਵ ਹੈ ਜੀ। ਗੁਰਬਾਣੀ ਨਾਲ ਮੈਨੂੰ ਬਹੁਤ ਸਹਾਰਾ ਮਿਲਦਾ ਅਤੇ ਇਹ ਸਾਰੇ ਮੇਰੇ ਜਿਹੜੇ।
ਜੀ। ਇਹਦਾ ਮਤਲਬ ਤੁਸੀਂ ਸਵੇਰ ਤੋਂ ਕਹਿੰਦੇ ਆ ਕਿ ਪੰਜ ਵਜੇ ਤੋਂ ਉੱਠ ਕੇ ਤੁਸੀਂ ਨਾ ਸ਼ਾਮ ਤੱਕ ਜਿਹੜਾ ਉਹ ਬਿਜ਼ੀ ਰਹਿੰਦੇ ਹੋ। ਔਰ ਸਾਡੇ ਦਰਸ਼ਕਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਦੇਖੋ, ਜ਼ਿੰਦਗੀ 'ਚ ਇਹ ਬੜੇ ਅੱਛੇ ਡਾਕਟਰ ਵੀ ਨੇ, ਜਿੱਥੇ ਫੌਜੀ ਅਫਸਰ ਨੇ ਉੱਥੇ ਡਾਕਟਰ ਵੀ ਨੇ, ਤੇ ਇਹ ਮਤਲਬ ਦੱਸਦੇ ਆ ਕਿ ਦਵਾਈਆਂ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਆਪਣੇ ਮਾਈਂਡ ਨੂੰ ਐਕਟਿਵ ਰੱਖਦੇ ਹੋ। ਤੇ ਬਹੁਤ ਚੰਗਾ ਲੱਗਾ ਜਨਰਲ ਸਾਹਿਬ, ਤੁਸੀਂ ਸਾਡੇ ਅੱਜ ਦੇ ਇਸ ਪ੍ਰੋਗਰਾਮ 'ਚ ਆਏ ਤੇ ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ। ਜਾਂਦਿਆਂ ਜਾਂਦਿਆਂ ਦੋ ਕੁ ਲਾਈਨਾਂ ਮੈਂ ਚਾਹੁੰਦਾ ਕਿ ਤੁਸੀਂ ਜ਼ਰੂਰ ਦੋ ਕੁ ਲਾਈਨਾਂ ਗੁਣਗੁਣਾ ਕੇ ਸਾਡੇ ਦਰਸ਼ਕਾਂ ਨੂੰ ਦੱਸੋ, ਆਪਾਂ ਪ੍ਰੋਗਰਾਮ ਨੂੰ ਫਿਰ ਸਮਾਪਤ।
ਠੀਕ ਹੈ ਜੀ, ਮੈਂ ਇੱਕ ਹਿੰਦੀ ਦਾ ਗੀਤ ਹੈ ਬੜਾ ਮਸ਼ਹੂਰ, ਸਾਹਿਰ ਲੁਧਿਆਣਵੀ ਸਾਹਿਬ ਨੇ ਲਿਖਿਆ ਸੀ ਅਤੇ ਦੇਵਾਨੰਦ 'ਤੇ ਪਿਕਚਰਾਈਜ਼ ਹੋਇਆ ਸੀ, ਹਮ ਦੋਨੋਂ ਪਿਕਚਰ ਦਾ ਗੀਤ ਹੈ।
ਜੀ ਜੀ
ਉਹ ਉਹ ਵੀ ਜ਼ਿੰਦਗੀ ਦਾ ਸਮਝ ਲਓ ਕਿ ਮੁੱਢ ਹੀ ਹੈ ਕਿ ਕਿਸ ਕਿੱਦਾਂ ਜੀਣੀ ਚਾਹੀਦੀ ਜ਼ਿੰਦਗੀ।
ਜੀ।
मैं ज़िंदगी का साथ निभाता चला गया, मैं ज़िंदगी का साथ निभाता चला गया, हर फिक्र को धुएं में उड़ाता चला गया, हर फिक्र को धुएं में उड़ा।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਬਹੁਤ ਧੰਨਵਾਦ ਜਨਰਲ ਸਾਹਿਬ ਤੁਹਾਡਾ ਕਿ ਤੁਸੀਂ ਸਾਡੇ ਅੱਜ ਦੇ ਇਸ ਪ੍ਰੋਗਰਾਮ ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸ਼ੁਕਰੀਆ ਜੀ, ਤੁਸੀਂ ਮੈਨੂੰ ਇਸ ਬੜੇ ਪ੍ਰੈਸਟੀਜੀਅਸ ਪ੍ਰੋਗਰਾਮ ਤੇ ਇਨਵਾਈਟ ਕੀਤਾ। ਬਹੁਤ ਧੰਨਵਾਦ ਤੁਹਾਡਾ।
Thank
ਸਾਰਿਆਂ ਨੂੰ ਮੇਰੀ ਇੱਕ ਵਾਰੀ ਫੇਰ ਜੈ ਹਿੰਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।